ਨੂੰ ਪਤਾ ਨਹੀਂ ਸੀਗਾ ਥੋੜਾ ਜਿਹਾ, ਤਾਂ ਵਜੀ ਨਾਲ ਉਹ ਹੋਇਆ ਤੇ ਅਸੀਂ ਬੈਠ ਕੇ ਸੰਗਤ ਨੇ ਨਜਿੱਠ ਲਿਆ ਵੀ ਅੱਗੇ ਇਹ ਚੀਜ਼ ਨਾ ਵਧਾਈ ਜਾਵੇ ਜੀ।
ਦਾਸ ਵੀ ਗੁਰਦੁਆਰਾ ਪ੍ਰਬੰਧਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਹੋਣ ਦੇ ਨਾਤੇ ਦੋ ਸ਼ਬਦ ਮੈਂ ਵੀ ਬੋਲਣਾ ਚਾਹਾਂਗਾ। ਸੋ ਬੇਨਤੀ ਹੈ ਸੰਗਤਾਂ ਨੂੰ, ਜੋ ਵਿਵਾਦ ਕੱਲ੍ਹ ਤੋਂ ਲਾ ਕੇ ਆਪਣਾ ਫੋਨ ਦੇ ਉੱਤੇ, ਨੈਟ ਦੇ ਉੱਤੇ ਚੱਲ ਰਿਹਾ ਹੈ, ਉਹਨੂੰ ਵਿਵਾਦ ਨੂੰ ਨਿਬੇੜਨ ਲਈ ਅੱਜ ਸਾਰੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਨਗਰ ਪੰਚਾਇਤਾਂ ਤੇ ਗ੍ਰੰਥੀ ਸਿੰਘ ਸਾਹਿਬਾਨ, ਹੋਰ ਪਤਵੰਤੇ ਸੱਜਣ ਗੁਰਦੁਆਰਾ ਚੌਬਾਸ ਵਿਖੇ ਇਕੱਤਰਤਾ ਹੋਈ ਹੈ ਸਭਨਾਂ ਦੀ। ਉਹਨਾਂ ਨੇ ਪਿਆਰ ਦੇ ਨਾਲ ਇੱਕ ਦੂਜੇ ਨੂੰ ਥੋੜਾ ਸਮਝਣ ਦੇ ਵਿੱਚ ਫਰਕ ਸੀਗਾ, ਉਹ ਜੋ ਹੈਗਾ ਸੀ ਉਹ ਨਿਬੇੜ ਲਿਆ ਝਗੜਾ ਆਪਣਾ ਬਹਿ ਕੇ ਸੰਗਤਾਂ ਦੇ ਸਾਹਮਣੇ। ਸੋ ਇਹਨਾਂ ਨੇ ਸਪਸ਼ਟੀਕਰਨ ਦੇ ਦਿੱਤਾ ਹੈ। ਸੋ ਇਸ ਗੱਲ ਨੂੰ ਅੱਗੇ ਨਾ ਵਧਾਇਆ ਜਾਵੇ, ਕਿਉਂਕਿ ਸਿੱਖ ਧਰਮ ਦੇ ਮਸਲੇ ਨੇ, ਇਹਨਾਂ ਨੂੰ ਹਰ ਇੱਕ ਗੱਲ ਬੰਦਾ ਗਾਹਾਂ ਉੱਪਰ ਚੱਕ ਕੇ ਉਛਾਲਣਾ ਚਾਹੁੰਦਾ ਹੁੰਦਾ। ਸਾਰੀਆਂ ਕਮੇਟੀਆਂ ਰਲ ਮਿਲ ਕੇ ਇਸ ਨੂੰ ਨਜਿੱਠ ਲਿਆ।
ਮੈਂ ਸ਼੍ਰੋਮਣੀ ਕਮੇਟੀ, ਲੋਕਲ ਕਮੇਟੀ ਦੇ ਪ੍ਰਧਾਨ ਹਾਂ ਜੀ, ਨਾਮ ਪ੍ਰਕਾਸ਼ ਸਿੰਘ ਮੇਰਾ। ਤੇ ਅਸੀਂ ਸਾਰਿਆਂ ਨੇ ਮਤਲਬ ਜਿਹੜਾ ਕੱਲ ਵਿਵਾਦ ਹੋਇਆ ਸੀ, ਸਾਰਿਆਂ ਨੇ ਇਕੱਠੇ ਹੋ ਕੇ ਨਜਿੱਠ ਲਿਆ ਅਸੀਂ ਨੇ। ਚਲੋ ਉਹਦੇ ਵਿੱਚ ਫਰਕ ਸੀ, ਜਿਹੜੇ ਘਰ ਵਾਲਿਆਂ ਨੇ ਆਏ ਸੀਗੇ, ਉਹਨਾਂ ਨੇ ਗ੍ਰੰਥੀ ਸਿੰਘ ਨਾਲ ਗੱਲਬਾਤ ਕਰੀ, ਸਾਨੂੰ ਪੂਰੀ ਨੌਲੇਜ ਨਹੀਂ ਹੋਈ। ਚਲੋ ਅਸੀਂ ਸਿੱਖ ਕੌਮ ਤੋਂ ਮਾਫੀ ਮੰਗਦੇ ਹਾਂ, ਬਾਬਾ ਜੀ ਤੋਂ ਵੀ ਮਾਫੀ ਮੰਗਦੇ ਹਾਂ ਵੀ ਜਿਹੜਾ ਸਾਡਾ ਲੋਕਲ ਕਮੇਟੀ ਦੇ ਮੈਂਬਰ ਨੇ ਜਾਂ ਗ੍ਰੰਥੀ ਸਿੰਘ ਨੇ, ਉਹਨਾਂ ਦਾ ਅਸੀਂ ਗੋਲਕ ਚ ਪਾਉਣਾ ਕਰਿਆ ਸੀ ਪੈਸੇ, ਵੀ ਬਾਬਾ ਜੀ ਨਾਲ ਸਾਡੀ ਗੱਲ ਨਹੀਂ ਹੋਈ। ਚਲੋ ਵੀ ਇਹਨਾਂ ਨੇ ਸਾਨੂੰ ਦੱਸਿਆ ਵੀ ਨਹੀਂ ਪੂਰੀ ਗੱਲ, ਵੀ ਸਾਨੂੰ ਮਤਲਬ ਵੀ ਉਹਦੇ ਵਿੱਚ ਫਰਕ ਰਹਿ ਗਿਆ ਦੱਸਣ 'ਚ, ਵੀ ਚਲੋ ਕੋਈ ਗੱਲਬਾਤ ਹੋਈ ਵਾਧ ਘਾਟ, ਅਸੀਂ ਮਾਫੀ ਚਾਹੁੰਦੇ ਹਾਂ, ਵੀ ਅੱਗੇ ਨੂੰ ਐਸਾ ਕੋਈ ਵਿਵਾਦ ਨਹੀਂ ਖੜਾ ਹੋਊਗਾ।
ਉਹ ਜਿਹੜੀ ਕੱਲ ਘਟਨਾ ਵਾਪਰੀ ਹੈ ਜੀ, ਉਹਦੇ ਸਪਸ਼ਟੀਕਰਨ ਵਾਸਤੇ ਅੱਜ ਨਗਰ ਦੀ ਪੰਚਾਇਤ ਤੇ ਚਾਰੇ ਵਾਸਾਂ ਦੀਆਂ ਪ੍ਰਬੰਧਕ ਕਮੇਟੀਆਂ ਤੇ ਉਸ ਗੁਰਦੁਆਰਾ ਸਾਹਿਬ ਤੋਂ ਪ੍ਰਬੰਧਕ ਵੀਰ ਵੀ ਆਏ ਨੇ, ਤੋਂ ਆਪ ਵੀ ਉਹ ਸੱਜਣ ਇੱਥੇ ਆਏ ਨੇ। ਜੋ ਕੱਲ ਵੀ ਹੋਇਆ ਜੀ, ਉਸ ਸੰਬੰਧ ਵਿੱਚ ਅੱਜ ਸੰਗਤ ਨੇ ਜੋ ਫੈਸਲਾ ਲਿਆ, ਉਹ ਇਹ ਆਪਣੀ ਗਲਤੀ ਮੰਨਦੇ ਨੇ ਬਕਾਇਦਾ, ਇਹ ਗਲਤੀ ਦੱਸਣਗੇ ਵੀ ਸਾਡੇ ਕੋਲੋਂ ਗਲਤੀ ਹੋਈ ਹੈ। ਉਸ ਕਰਕੇ ਆਪਾਂ ਨੇ ਫਿਰ ਇਸ ਗੱਲ ਨੂੰ ਨਹੀਂ ਵਧਾਉਣਾ ਠੀਕ ਸਮਝਿਆ ਵੀ ਠੀਕ ਹੈ, ਸਿੱਖ ਧਰਮ ਦਾ ਮਸਲਾ ਹੈ, ਸਾਰੀ ਸੰਗਤ ਨੇ ਫੈਸਲਾ ਕੀਤਾ, ਸਾਨੂੰ ਸਿਰ ਮੱਥੇ ਹੈ, ਪਰ ਇਹ ਇਹਨਾਂ ਨੇ ਗਲਤੀ ਕੀਤੀ ਹੈ, ਮੰਨੀ ਹੈ।
ਜੇਕਰ ਆਪਾਂ ਦੇਖੀਏ ਤਾਂ ਇਸ ਤਰ੍ਹਾਂ ਦਾ ਜਿਹੜਾ ਵਿਹਾਰ ਹੈ, ਉਹ ਹੋਣਾ ਨਹੀਂ ਚਾਹੀਦਾ ਸੀ, ਕਿਉਂਕਿ ਜਿਹੜੇ ਕੀਰਤਨੀ ਜਥੇ ਨੇ ਜਾਂ ਰਾਗੀ ਜਥੇ ਨੇਗੇ, ਉਹੀ ਸਾਡੇ ਸਿੱਖ ਧਰਮ ਦੀ ਹੋਂਦ ਨੂੰ ਬਚਾਉਂਦੇ ਨੇ। ਜੇਕਰ ਇਸ ਤਰ੍ਹਾਂ ਹੋਵੇਗਾ ਤਾਂ ਫਿਰ
ਨਜਾਇਜ਼ ਵਰਤੋਂ 'ਚ ਇਹਨੂੰ ਪੈਸੇ ਨੂੰ ਅਸੀਂ ਗਿਣਦੇ ਹਾਂ ਕੋਈ ਖਬਰ ਨਹੀਂ, ਬਹੁਤ ਜ਼ਿਆਦਾ ਲੈ ਜਾਂਦੇ ਹਾਂ। ਸੋ ਇਹ ਅਸੀਂ ਤਾਂ ਕਹਾਂਗੇ ਵੀ ਇਦਾਂ ਹੋਣਾ ਹੀ ਨਹੀਂ ਚਾਹੀਦਾ, ਹਨਾ ਜੀ, ਬਹੁਤ ਮੰਦਭਾਗੀ ਗੱਲ ਹੈ। ਇਸ ਤਰ੍ਹਾਂ ਕਰਕੇ ਕੋਈ ਆਉਣ ਵਾਲੇ ਸਮੇਂ 'ਚ, ਜਿਵੇਂ ਹੁਣ ਅਸੀਂ ਆਪਣੇ ਬੱਚਿਆਂ ਦੀ ਗੱਲ ਕਰਦੇ ਹਾਂ, ਕਿਸੇ ਦੀ ਨਹੀਂ ਕਰਦੇ, ਤਾਂ ਇਹ ਰਾਹ ਤੇ ਤੁਰਨਗੇ ਨਹੀਂ। ਪਰ ਅਸੀਂ ਬੱਚਿਆਂ ਨੂੰ ਇਹ ਨਹੀਂ ਕਹਾਂਗੇ ਸਿੱਖੀ ਛੱਡੋ, ਸਿੱਖੀ ਸਾਡੀ ਅਸੀਂ ਜੜ੍ਹ ਹੈ, ਗੁਰਬਾਣੀ ਨਾਲ ਅਸੀਂ ਜੁੜੇ ਹਾਂ, ਅਸੀਂ ਆਪਣੇ ਘਰ ਬਹਿ ਕੇ ਵੀ ਨਿਤਨੇਮ ਕਰ ਲਾਂਗੇ, ਕਰਦੇ ਹਾਂ। ਪਰ ਇਦਾਂ ਦੇ ਫਿਰ ਜਦੋਂ ਥਾਂ ਥਾਂ ਤੇ ਇਦਾਂ ਦੇ ਭੰਡੀ ਪ੍ਰਚਾਰ ਹੋ ਜਾਂਦੇ, ਇਦਾਂ ਕਰਦੇ ਨਹੀਂ, ਬਥੇਰਾ ਕੁਛ ਕਰਿਆ ਸਾਡੇ ਨਾਲ ਕੱਲ ਵਾਲੇ, ਉਹ ਲਿਆ ਕੇ ਇੱਥੇ ਰੱਖੋ, ਕਿੱਥੇ ਆ ਬਾਬਾ, ਕਿੱਥੇ ਆ? ਇਹਨਾਂ ਨੇ ਕਿਹਾ ਹੋਣਾ ਵੀ ਉਹ ਭਾਈ ਅੰਦਰ ਬੈਠੇ ਨੇ। ਉਹ ਕਹਿੰਦੇ ਵੀ ਇਹ ਤਾਂ ਅਸੂਲ ਹੀ ਨਹੀਂ ਹੈਗਾ, ਮਤਲਬ ਇਦਾਂ ਦੀ ਕੋਈ ਗੱਲ ਨਹੀਂ ਕਰੀ ਪਿਆਰ ਨਾਲ, ਤਾਂ ਕੋਈ ਸਾਨੂੰ ਕਹਿੰਦੇ ਵੀ ਹਾਂਜੀ ਤੇ ਜਿਨ੍ਹਾਂ ਪਰਿਵਾਰ ਨਾਲ ਮੈਂ ਕਿਹਾ ਜੀ, ਜਿਹੜੇ ਭਾਈ ਸਾਹਿਬ ਆਏ ਸੀ ਸਾਨੂੰ ਕਹਿਣ, ਮੈਂ ਉਹਨਾਂ ਨੂੰ ਕਿਹਾ ਜੀ ਜਾਈਏ, ਸਾਨੂੰ ਇਜਾਜ਼ਤ ਦਿਓ ਹਨਾ। ਕਹਿਣ ਦਾ ਇਹੀ ਮਤਲਬ ਹੁੰਦਾ ਭਾਈ ਭੇਟਾ ਦਿਓ, ਅਸੀਂ ਜਾਈਏ। ਉਹ ਕਹਿੰਦੇ ਕੋਈ ਗੱਲ ਨਹੀਂ ਜੀ, ਉਹ ਫਿਰ ਕਰਦੇ ਹਾਂ, ਪਹਿਲਾਂ ਪ੍ਰਬੰਧਕਾਂ ਨਾਲ ਆਪਾਂ ਗੱਲ ਕਰ ਲਈ ਵੀ ਸਾਡੀ ਆਹ ਗੱਲ ਹੋਈ ਹੋਈ ਹੈ ਵੀ ਜਿਹੜੇ ਪੈਸੇ ਨੇ ਪਹਿਲਾਂ ਇਹ ਰੱਖੋ ਲਿਆ ਕੇ, ਤੇ ਆਹ ਗੱਲ ਹੋਈ ਹੈ ਜੀ।
ਜਿਹੜੇ ਭੇਟਾ ਵਾਲੇ ਪੈਸੇ ਸੀ, ਤੁਸੀਂ ਨੇ ਖੁਦ ਗੋਲਕ 'ਚ ਪਾਏ ਨੇ ਜਾਂ ਕਿਸੇ ਮੈਂਬਰ ਨੇ ਤੁਹਾਡੇ ਕੋਲ ਫੜ ਕੇ ਪਾਏ?
ਨਹੀਂ, ਅਸੀਂ ਸਾਰੀ ਸੰਗਤ ਦੇ ਸਾਹਮਣੇ ਪਹਿਲਾਂ ਰੱਖਿਆ, ਉਹ ਵੀਡੀਓ 'ਚ ਵੀ ਉਦਾਂ ਹੀ ਹੈ। ਉਸ ਤੋਂ ਬਾਅਦ ਅਸੀਂ ਆਪਣੇ ਭਚੰਗੀ ਨੂੰ ਕਿਹਾ ਵੀ ਪਾ ਕੇ ਆ, ਤੇ ਇੱਕ ਬੰਦਾ ਅਸੀਂ ਕਿਹਾ ਵੀ ਨਾਲ ਜਾਓ, ਗਿਆ ਵੀ ਆ, ਉਹ ਗੇਟ ਤੱਕ ਨਾਲ ਗਿਆ, ਉਹ ਸਾਰਾ ਕੁਝ ਵੀਡੀਓ 'ਚ ਪਿਆ ਜੀ।
ਅੱਜ ਇੱਥੇ ਇਕੱਠ ਹੋਇਆ, ਇਹਨਾਂ ਨੇ ਮਾਫੀ ਮੰਗੀ ਹੈ, ਤਾਂ ਤੁਸੀਂ ਇਸ ਗੱਲ ਨਾਲ ਸਹਿਮਤ ਹੋ? ਤੁਸੀਂ ਮਾਫੀ ਦੇ ਰਹੇ ਹੋ?
ਹਾਂਜੀ, ਉਹ ਸੰਗਤ ਵੱਡੀ ਹੁੰਦੀ ਹੈ ਜੀ, ਚਲੋ ਉਹ ਹੁਣ ਸਾਰਿਆਂ 'ਚ ਹੀ ਹੋਇਆ, ਪਤਾ ਹੀ ਹੈ, ਸਾਰੇ ਭੈਣ ਭਾਈ ਨੇ, ਅਸੀਂ ਇੱਥੇ ਰਹਿੰਦੇ ਆ, ਵਰਤਦੇ ਆ, ਪਿਆਰ ਆ ਸਾਰਿਆਂ ਨਾਲ। ਪਰ ਐਂ ਠੀਕ ਹੈ, ਉਹ ਗੱਲ ਹੋਈ ਹੈ ਜਿਹੜੀ ਗਲਤ ਕੀਤੀ ਹੈ, ਉਹਦੇ ਲਈ ਇਹਨਾਂ ਨੇ ਮਾਫੀ ਮੰਗੀ ਹੈ, ਤੇ ਆਪਾਂ ਮਾਫ ਕਰਨ ਵਾਲਾ ਤਾਂ ਪਰਮੇਸ਼ਰ ਹੈ, ਆਪਾਂ ਤਾਂ ਕੋਈ ਬਹੁਤ ਵੱਡੇ ਨਹੀਂ, ਸੰਗਤ ਵੱਡੀ।
ਕੁਛ ਹੋਰ? ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
Simranjeet Singh ji, ਚੌਬਾਸ ਗ੍ਰਾਮ ਪੰਚਾਇਤ ਮੈਂਬਰ ਹਾਂ ਜੀ ਮੈਂ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਕੱਲ ਦੀ ਘਟਨਾ ਤੁਹਾਡੇ ਗੁਰੂ ਘਰ ਦੇ ਵਿੱਚ ਵਾਪਰੀ ਹੈ?
ਦੇਖੋ ਜੀ, ਉਹ ਚਲੋ ਕਮੇਟੀ ਦੇ ਥੋੜ੍ਹਾ ਜਿਹਾ ਜਿਹੜਾ ਉਹਨਾਂ ਦਾ ਮਤਾ ਪਾਇਆ ਨਾ, ਉਹ 'ਚ ਉਹਨਾਂ ਤੋਂ ਸਮਝਣ 'ਚ ਮਿਸਟੇਕ ਰਹਿ ਗਈ ਸੀ। ਜਿਹੜੇ ਉੱਥੇ ਪ੍ਰਬੰਧਕ ਲੋਕਲ ਕਮੇਟੀ ਉਹਨਾਂ ਦੀ ਬਣਾਈ ਹੋਈ, ਤੇ ਉਹ ਮਤਾ ਇਸ ਤਰ੍ਹਾਂ ਦੀ ਵੀ ਜਿਹੜੇ ਉਹਨਾਂ ਦੇ ਮੁਲਾਜ਼ਮ ਨੇ, ਜੋ ਕਥਾ ਕੀਰਤਨ ਕਰਦੇ ਨੇ ਕਿਸੇ ਸਮਾਗਮ ਤੇ, ਭੋਗ ਤੇ ਜਾਂ ਖੁਸ਼ੀ ਤੇ, ਤਾਂ ਉਹ ਜਿਨ੍ਹਾਂ ਦੀ ਜਿਹੜੀ ਉਹਨਾਂ ਦੀ ਭੇਟਾ ਹੋਏਗੀ, ਉਹ ਵੀ ਉਹਨਾਂ ਨੂੰ ਗੋਲਕ 'ਚ ਪਾਉਣੀ ਪਊ। ਉਹਨਾਂ ਨੇ ਇਹ ਫੈਸਲਾ ਕਰਿਆ। ਉਹਨਾਂ ਦੇ ਸਮਝਣ 'ਚ ਫਰਕ ਰਹਿ ਗਿਆ। ਉਹਨਾਂ ਨੇ ਜਿਹੜੇ ਵੀ ਬਾਹਰੋਂ ਕੋਈ ਪ੍ਰਚਾਰਕ ਲੈ ਕੇ ਆਊਗਾ ਕੋਈ ਪਰਿਵਾਰ ਆਪਦੇ ਤੌਰ ਤੇ, ਉਹ ਉਹਦੇ ਹੋਊਗੀ ਭੇਟਾ ਸਾਰੀ, ਉਹ ਆਉਣ ਵਾਲੇ ਭਾਈ ਸਾਹਿਬ ਦੀ। ਤੇ ਉਹ ਪ੍ਰਚਾਰਕ ਰਾਗੀ ਕੋਈ ਬੁਲਾਉਂਦੇ ਆ, ਉਹਦਾ ਸਤਿਕਾਰ ਕਰੀਏ, ਮਹਾਰਾਜ ਦੇ ਵਜ਼ੀਰ ਨੇ। ਤੇ ਬਸ ਇੰਨਾ ਹੀ।
ਹਾਂਜੀ, ਕੀ ਨਾਮ ਹੈ ਆਪਣਾ?
ਪ੍ਰਕਾਸ਼ ਸਿੰਘ ਜੀ।
ਅੱਛਾ, ਕੀ ਤੁਸੀਂ ਪ੍ਰਧਾਨ ਹੋ?
ਪ੍ਰਧਾਨ ਜੀ ਸ਼੍ਰੋਮਣੀ ਕਮੇਟੀ, ਲੋਕਲ ਕਮੇਟੀ ਦੇ।
ਅੱਛਾ ਪ੍ਰਧਾਨ ਜੀ, ਮੇਰਾ ਪਹਿਲਾ ਸਵਾਲ ਇਹ ਹੈ, ਗੁਰਬਾਣੀ ਕਹਿੰਦੀ ਹੈ ਕਿ ਗੁਰੂ ਦੀ ਗੋਲਕ ਗਰੀਬ ਦਾ ਮੂੰਹ।
ਹਾਂਜੀ ਹਾਂਜੀ।
ਤੇ ਕੱਲ ਜਿਹੜਾ ਹੋਇਆ ਹੈ, ਗਰੀਬ ਦੇ ਮੂੰਹ ਚ ਖੋਹ ਕੇ ਗੋਲਕ ਚ ਪਾਤਾ।
ਗੋਲਕ ਚ ਪਾਤਾ ਜੀ, ਇਹ ਮਤਲਬ ਵੀ ਘਰ ਵਾਲਿਆਂ ਦਾ ਫੈਸਲਾ ਸੀਗਾ, ਘਰ ਵਾਲੇ ਕਹਿੰਦੇ ਵੀ।
ਗੁਰਦੁਆਰਾ ਸਾਹਿਬ ਨੂੰ ਇਨਕਮ ਆਉਂਦੀ ਹੈ, ਦੱਸੋਗੇ ਜਰਾ?
ਹਾਂ, ਜ਼ਮੀਨ ਹੈਗੀ ਹੈ ਜੀ ਸਾਡੇ ਕੋਲ 40-45 ਕਿੱਲੇ, ਮੁਲਾਜ਼ਮ ਵੀ 8-10 ਨੇ। ਜਿੱਥੇ ਸਾਡੇ ਮੁਲਾਜ਼ਮ ਉੱਥੇ ਉਰੇ ਦੋ ਗੁਰੂ ਘਰ ਲੋਕਲ ਨੇ, ਦੋ ਤਿੰਨ ਮੁਲਾਜ਼ਮਾਂ ਦੀ ਲੋੜ ਪੈਂਦੀ ਆ।
ਕਿੰਨਾ, ਜੇ ਆਪਾਂ ਗੱਲ ਕਰੀਏ, ਤੁਸੀਂ ਦੱਸਿਆ 45 ਕਿੱਲੇ, ਕਿੰਨਾ ਕੁ ਠੇਕਾ ਆ ਜਾਂਦਾ ਹੋਊ ਉਹਦਾ?
ਠੇਕਾ ਤਾਂ ਆ ਜਾਂਦਾ ਜੀ ਉੱਥੇ 27-28 ਲੱਖ ਰੁਪਈਆ ਆ ਜਾਂਦਾ।
Very good. Very good.
ਮਤਲਬ ਇਹ ਮੁਲਾਜ਼ਮ ਵੀ ਬਹੁਤ ਨੇ ਜੀ ਉੱਥੇ, 8-10 ਮੁਲਾਜ਼ਮ ਨੇ ਜੀ, ਤੇ ਲੰਗਰ ਵੀ ਚੱਲਦਾ ਜੀ 24 ਘੰਟੇ।
ਫਿਰ ਪ੍ਰਧਾਨ ਜੀ, ਜੇਕਰ 45 ਕਿੱਲਿਆਂ ਦਾ ਇੰਨਾ ਠੇਕਾ ਆਉਂਦਾ ਤੁਹਾਡੇ ਕੋਲੇ, ਫਿਰ 5-700 ਰੁਪਏ ਪਿੱਛੇ ਐਡਾ ਵਿਵਾਦ ਖੜਾ ਕਰਨ ਦੀ ਕੀ ਲੋੜ ਪਈ?
ਨਹੀਂ, ਵਿਵਾਦ ਨਹੀਂ ਖੜਾ ਹੁੰਦਾ ਜੀ, ਉਹ ਤਾਂ ਵੀ ਸਾਡੇ ਤੋਂ ਅਣਜਾਣੀ ਚ ਹੋਇਆ ਕੰਮ ਆ, ਵੀ ਜਦੋਂ ਇਹਨਾਂ ਦੀ ਆਪ ਚ ਗੱਲ ਹੋ ਗਈ ਸਾਡੇ ਤੋਂ, ਉਹਦੇ ਵਿੱਚ ਮਸਲਾ ਹੀ ਨਹੀਂ ਰਿਹਾ ਕੋਈ। ਅਸੀਂ ਤਾਂ ਬਾਬਾ ਜੀ ਕੋਲੇ ਆਏ ਨਹੀਂ ਹੈਗੇ ਵੀ ਕਿੰਨੇ ਲੈਣੇ ਨੇ ਕਿੰਨੇ ਨਾ। ਜਦੋਂ ਇਹਨਾਂ ਦਾ ਆਪ ਚ ਰੌਲਾ ਪੈ ਗਿਆ, ਅਸੀਂ ਤਾਂ ਹੁਣ ਕੋਲ ਸਮਝਾਈ ਆ ਗੱਲ ਵੀ ਬਹਿ ਕੇ ਆਪਾਂ ਨਜਿੱਠ ਲਾਂਗੇ। ਅੱਜ ਵੀ ਸਾਰੀ ਸੰਗਤ ਇਕੱਠੀ ਹੋਈ ਆ ਪਿੰਡ ਦੀ, ਚਾਰੇ ਬੱਸਾਂ ਦਾ ਉਹ ਗੁਰੂ ਘਰ ਸਾਂਝਾ ਪਿੰਡ ਦਾ।
ਉਹਨਾਂ ਦੇ ਵਿੱਚ ਇੱਕ ਵਿਅਕਤੀ ਸੀਗਾ, ਉਹ ਬਾਬਾ ਜੀ ਨੂੰ ਇਹ ਕਹਿ ਰਿਹਾ ਸੀਗਾ ਵੀ ਤੁਸੀਂ ਸਾਡੇ ਫੰਕਸ਼ਨ ਤੇ ਆਏ ਹੋ ਤਾਂ ਤੁਹਾਨੂੰ ਪੈਸੇ ਬਣੇ ਨੇ, ਕੱਲ ਨੂੰ ਆ ਜਾਇਓ, ਕਹਿੰਦੇ ਬਾਜਾ ਵਜਾਈ ਜਾਇਓ।
ਚਲੋ ਬਾਬਾ ਜੀ, ਉਹ ਉੱਥੇ ਪਤਾ ਕੀ ਹੁੰਦਾ, ਕੋਈ 100 ਤਰ੍ਹਾਂ ਦੇ ਬੰਦੇ ਹੁੰਦੇ ਨੇ, ਕੋਈ ਵਿੱਚ ਵਿਵਾਦ ਖੜਾ ਕਰਨ ਵਾਲੇ ਹੁੰਦੇ ਨੇ ਵੀ ਆਪ ਚ ਰੌਲਾ ਪਵੇ, ਲੜਾਈ ਝਗੜਾ ਹੋਵੇ। ਅਸੀਂ ਉਹ ਬਾਅਦ ਚ ਜਾ ਗਈ ਨਹੀਂ, ਅਸੀਂ ਬਾਬਾ ਜੀ ਨਾਲ ਬਹਿ ਕੇ ਸਮਝੌਤਾ ਕਰਿਆ। ਅੱਜ ਵੀ ਇਹਨਾਂ ਤੋਂ ਮਾਫੀ ਮੰਗੀ ਵੀ ਜੋ ਹੋਇਆ ਮਾੜੀ ਹੋਇਆ, ਜੋ ਕੋਈ ਤੁਹਾਨੂੰ ਗਲਤ ਬੋਲ ਗਿਆ ਅਸੀਂ ਮਾਫੀ ਚਾਹੁੰਦੇ ਹਾਂ, ਹੈ ਨਾ ਜੀ।
ਅੱਛਾ, ਹੁਣ ਤੁਸੀਂ ਜਿਹੜੇ ਰਾਗੀ ਸਿੰਘ ਨੇ ਜੋ ਵੀ ਸੇਵਾਵਾਂ ਨਿਭਾਉਂਦੇ ਨੇ, ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਕਿ ਅੱਗੇ ਤੋਂ ਅਜਿਹਾ ਨਹੀਂ ਹੋਏਗਾ?
ਹਾਂਜੀ ਹਾਂ, ਵਿਸ਼ਵਾਸ ਦਿਵਾਉਣਾ ਵੀ ਐਸੀ ਗਲਤੀ ਕੋਈ ਵੀ ਨਹੀਂ ਕਰੇਗਾ। ਅਸੀਂ ਸ਼੍ਰੋਮਣੀ ਕਮੇਟੀ ਦਾ ਸਾਰਾ ਪਿੰਡ ਦੇ ਨਾਲ ਰਲ ਕੇ ਚੱਲਾਂਗੇ ਅਸੀਂ, ਕੋਈ ਗਲਤ ਕੰਮ ਨਹੀਂ ਹੋਏਗਾ। ਬਾਬਾ ਜੀ ਨਾਲ ਬਹਿ ਕੇ ਗੱਲ ਕਰੀ ਆ ਸਾਰੇ ਪਿੰਡ ਨੇ, ਨਗਰ ਨੇ ਵੀ ਐਸਾ ਕੋਈ ਰੌਲਾ ਗੋਲਾ ਨਹੀਂ ਹੋਊਗਾ।
ਬਾਬਾ ਜੀ ਹੁਣ ਸਹਿਮਤ ਨੇ ਤੁਹਾਡੇ ਨਾਲ?
ਹਾਂਜੀ ਹਾਂ, ਸਹਿਮਤ ਨੇ ਜੀ ਬਿਲਕੁਲ। ਅਸੀਂ 2 ਘੰਟੇ ਹੋ ਗਏ ਸਾਨੂੰ ਬੈਠੇ ਨੂੰ, ਪੰਚਾਇਤਾਂ ਵੀ ਬੈਠੇ ਨੇ, ਚਾਰੇ ਬੱਸਾਂ ਦੀਆਂ ਕਮੇਟੀਆਂ ਬੈਠੇ ਨੇ, ਵੀ ਚਲੋ ਆਉਣ ਜਾਣ ਚ ਹੋ ਗਿਆ ਚਾਹੇ ਕੁਛ ਵੀ ਗਿਆ, ਅਸੀਂ ਮਾਫੀ ਮੰਗਦੇ ਹਾਂ ਉਹਦਾ ਪ੍ਰਧਾਨਗੀ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਨਾਲ ਮੇਰੇ ਹੈਗੇ ਨੇ ਜੀ ਬਲਵੀਰ ਸਿੰਘ, ਜੋਧਾ ਸਿੰਘ ਜੀ।
ਮੇਰਾ ਦੁਬਾਰਾ ਫੇਰ ਸਵਾਲ ਇਹ ਹੈ ਵੀ ਜਿਸ ਤਰ੍ਹਾਂ ਗੁਰਦੁਆਰਾ ਤੋਂ ਇੰਨੀ ਆਮਦਨ ਹੈ ਤਾਂ ਤੁਸੀਂ ਤਾਂ ਕਮੇਟੀ ਵੱਲੋਂ ਹੀ ਰਾਗੀ ਨੂੰ ਹੋਰ ਪੈਸੇ ਦੇਣੇ ਚਾਹੀਦੇ ਸੀ।
ਨਹੀਂ ਜੀ, ਉਹ ਆਮਦਨ ਤਾਂ ਹੈਗੀ ਹੈ ਨਾ, ਦਸਵਾਂ ਹਿੱਸਾ ਅਸੀਂ ਅੰਮ੍ਰਿਤਸਰ ਵੀ ਭੇਜਦੇ ਹਾਂ ਜੀ। ਖਰਚੇ ਬਹੁਤ ਨੇ ਸਾਡੇ, 2000 3000 ਤਾਂ ਰੋਜ਼ ਦਾ ਸਾਡਾ ਡੇਲੀ ਦਾ ਖਰਚਾ ਜੀ। ਮੁਲਾਜ਼ਮ ਇੰਨੇ, ਉਹਨਾਂ ਦੀ ਤਨਖਾਹ ਵੀ ਕੱਢਣੀ ਆ, ਗੁਰੂ ਘਰ ਦਾ ਕੰਮ ਵੀ ਕਰਾਉਣਾ ਜੀ ਅਸੀਂ। ਹੁਣ ਪਿੰਡ ਵਾਲੇ ਕਹਿੰਦੇ ਨੇ ਜੀ ਕੰਮ ਕਰਾਓ, ਜੇ ਹੁਣ ਅਸੀਂ ਮਤਲਬ ਵੀ ਸਾਰੇ ਬੱਚਤ ਦਈਏ ਨਾ, ਫਿਰ ਸਾਡਾ ਕਮੇਟੀ ਦਾ ਬੈਠਣ ਦਾ ਕੀ ਫਾਇਦਾ ਜੀ, ਹੈ ਨਾ।
ਅੱਛਾ, ਜਿਹੜੀ ਇਹ ਆਮਦਨ ਹੈਗੀ ਇਹਦਾ ਆਡਿਟ ਵਗੈਰਾ ਹੁੰਦਾ ਹੈਗਾ?
ਹਾਂਜੀ ਹਾਂ, ਉਹ ਤਾਂ ਮਤਲਬ ਵੀ ਅੰਮ੍ਰਿਤਸਰ ਜਾਂਦੀ ਆ, ਮਤਲਬ ਦਸਵਾਂ ਹਿੱਸਾ ਅੰਮ੍ਰਿਤਸਰ ਜਾਂਦੀ ਆ ਜੀ।
ਜੀ। ਕੁਝ ਹੋਰ ਲੋਕ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਆਪਣਾ?
ਸੁਖਮੰਦਰ ਸਿੰਘ।
ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਕੱਲ ਜਿਹੜੀ ਮੰਦਭਾਗੀ ਘਟਨਾ ਤੁਹਾਡੇ ਗੁਰੂ ਘਰ 'ਚ ਵਾਪਰੀ ਹੈ?
ਨਹੀਂ ਦੇਖੋ ਜੀ, ਮੰਨਦਾ ਮੇਰੇ ਨਾਲ ਹੋਈ ਹੈ ਜੀ, ਬਾਬਾ ਜੀ ਦੀ ਗੱਲ ਵੀ ਹੋਈ ਹੈ ਕੱਲ੍ਹ।
ਇਹਨਾਂ ਨਾਲ ਹੀ ਗੱਲਬਾਤ ਹੋਈ ਹੈ ਜੀ, ਤੁਸੀਂ ਇੱਦਾਂ ਪੁੱਛੋ।
ਅੱਛਾ, ਤੁਸੀਂ ਜਿਹੜੀ ਤੁਹਾਡੀ ਤਲਖੀ ਹੋਈ ਹੈ
ਨਹੀਂ, ਤਲਖੀ ਕੋਈ ਨਹੀਂ ਹੋਈ, ਪੁੱਛ ਲਓ ਬਾਬਾ ਜੀ ਨੂੰ ਵੀ।
ਜੀ।
ਪਰ ਅਸੀਂ ਤਾਂ ਗੱਲਾਂ ਕਰ ਰਹੇ ਸੀ, ਉਧਰੋਂ ਇਹਨਾਂ ਦਾ ਬੇਟਾ ਵੀ ਮਤਲਬ ਇਹ ਇਹਨਾਂ ਨੇ ਵੀ ਕਈਆਂ ਨੇ ਮੈਨੂੰ ਗੱਲਾਂ ਵੀ ਤੁਸੀਂ 45 ਕਿੱਲਿਆਂ ਦਾ ਠੇਕਾ ਲੈਂਦੇ ਹੋ, ਉਹ ਹੁੰਦਾ। ਮੈਂ ਕਿਹਾ ਜੀ ਬਾਬਾ ਜੀ ਵੀ ਅਸੀਂ ਦੇਖੋ ਗੁਰੂ ਘਰ ਦਾ ਕੰਮ ਵੀ ਚਲਾਉਂਦੇ ਹਾਂ, ਉਹ ਵੀ ਚਲਾਉਂਦੇ ਹਾਂ, ਅਸੀਂ ਇਹ ਤਲਖੀਆਂ ਹੋਈਆਂ ਨੇ। ਬਾਬਾ ਜੀ ਨੇ ਬੱਚਿਆਂ ਬਾਰੇ ਵੀ ਕਿਹਾ, ਕਹਿੰਦਾ ਮੈਂ ਪੜ੍ਹਾਊਂਗਾ। ਸਾਡੀ ਆਪਸ ਵਿੱਚ ਗੱਲ ਚੱਲ ਰਹੀ ਤੇ ਉਦੋਂ ਬਾਅਦ ਉਹ ਮੁੰਡਾ ਆ ਗਿਆ ਵੀ ਸਮਝਿਆ। ਮੈਂ ਕਿਹਾ ਜੀ ਇਹਨਾਂ ਨਾਲ ਗੱਲ ਕਰ ਲਓ। ਉਹ ਦੂਸਰੇ ਬੇਟੇ ਨੇ ਇਹਨਾਂ ਨੂੰ ਆਖਿਆ ਵੀ ਤੂੰ ਉਹ ਨਾ ਬਣਾ, ਵੀ ਆਪਾਂ ਕੋਈ ਗੱਲ ਨਹੀਂ। ਉਹ ਬਣਾਈ ਗਿਆ, ਵੀਡੀਓ ਬਣਾਈ ਗਿਆ, ਸਮਝਿਆ। ਉੱਥੋਂ ਅਸੀਂ ਵੀ ਵਿਵਾਦ ਨੂੰ ਅਸੀਂ ਬਾਬਾ ਜੀ ਨੂੰ ਪੁੱਛ ਲਓ ਵੀ ਜੇ ਕੋਈ ਅਸੀਂ ਮਾੜਾ ਚੰਗਾ ਨਹੀਂ ਬੋਲੇ। ਮੰਦਭਾਗਾ ਜੀ, ਅਸੀਂ ਮਾਫੀ ਵੀ ਚਾਹੁੰਦੇ ਹਾਂ ਜੀ ਇਹ ਚੀਜ਼ ਦੀ ਬਹੁਤ ਜ਼ਿਆਦਾ।
ਸੋ ਹਾਂਜੀ ਬਾਬਾ ਜੀ, ਕੀ ਨਾਮ ਹੈ ਆਪਣਾ?
ਹਾਂਜੀ।
ਬਲਵੀਰ ਸਿੰਘ ਜੀ।
ਅੱਛਾ, ਜਿਹੜੀ ਕੱਲ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਜਿਹਦੀ ਪੂਰੇ ਪੰਜਾਬ ਦੇ ਵਿੱਚ, ਪੰਜਾਬ ਕੀ ਪੂਰੀ ਦੁਨੀਆ ਦੇ ਵਿੱਚ ਨਿੰਦਾ ਹੋ ਰਹੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਇਹ ਨਹੀਂ ਹੋਣੀ ਚਾਹੀਦੀ। ਜਿਹੜਾ ਅੱਜ ਦਾ ਸਮਾਂ ਹੈ ਨਾ ਜੀ, ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਦਿਹਾੜੇ ਚੱਲ ਰਹੇ ਨੇ। ਇੱਥੇ ਆ ਕੇ ਅਸੀਂ ਕਰਨੀ ਤਾਂ ਸੇਵਾ ਸੀ, ਅਸੀਂ ਇਹਨਾਂ ਪੁੱਠੇ ਵਿਵਾਦਾਂ ਵਿੱਚ ਪੈ ਗਏ। ਇਹ ਨਹੀਂ ਹੋਣੀ ਚਾਹੀਦੀ ਸੀ। ਜਿਹੜਾ ਇਹ ਹੋਇਆ ਵਿਵਾਦ, ਜਿਵੇਂ ਅਸੀਂ ਸ਼੍ਰੋਮਣੀ ਕਮੇਟੀ ਦੇ ਸਾਡੇ ਮੁਲਾਜ਼ਮ ਨੇ ਜਿਹੜੇ ਉਹ ਕੀਰਤਨ ਕਰਦੇ ਨੇ ਜਾਂ ਕਥਾ ਕਰਦੇ ਨੇ, ਉਹਨਾਂ ਨੇ ਆਪਣੀ ਮਰਜ਼ੀ ਨਾਲ ਸ਼੍ਰੋਮਣੀ ਕਮੇਟੀ ਦਾ ਲਾਅ ਵੀ ਹੈਗਾ ਵੀ ਉਹਨਾਂ ਦੀ ਤਨਖਾਹ ਦਿੱਤੀ ਜਾਂਦੀ ਸ਼੍ਰੋਮਣੀ ਕਮੇਟੀ ਵੱਲੋਂ, ਵੀ ਉਹਨਾਂ ਦੀ ਜਿਹੜੀ ਆਪਣੀ ਚੜ੍ਹਾਵਾ ਹੈਗਾ ਇਹ ਗੋਲਕ ਦੇ ਵਿੱਚ ਪੈਂਦਾ।
ਤੇ ਫਿਰ ਅਸੀਂ ਨੇ ਸੋਚਿਆ ਵੀ ਚੱਲ ਅੱਧੇ ਅਸੀਂ ਤੁਹਾਨੂੰ ਦੇ ਦਿਆ ਕਰਾਂਗੇ, ਵੀ ਤੁਸੀਂ ਨੇ ਵੀ ਲੰਗਰ ਪਾਣੀ ਛਕਣਾ ਹੈਗਾ, ਪਰਿਵਾਰ ਪਾਲਣਾ, ਬੱਚੇ ਹੋ ਕਰਨੇ। ਅਸੀਂ ਆਪਦੀ ਸੋਚ ਨਾਲ ਸ਼੍ਰੋਮਣੀ ਕਮੇਟੀ ਤੋਂ ਇਲਾਵਾ ਵੀ ਅਸੀਂ ਇਹਨੂੰ ਅੱਧੀ ਤਨਖਾਹ, ਉਹ ਤਨਖਾਹ ਦੇ ਨਾਲ ਅਸੀਂ ਅੱਧੇ ਪੈਸੇ ਗੋਲਕ ਦੇ ਦੇਣ ਲੱਗ ਗਏ। ਤੇ ਇਹਦੇ ਜਿਹਦੇ ਵਿਵਾਦ ਹੋਇਆ, ਮੱਥਾ ਟੇਕਣ ਮੈਂ ਵੀ ਐਸੇ ਭੋਗ ਤੇ ਗਿਆ ਸੀ, ਪਰ ਮੈਂ ਉਦੋਂ ਵਿਵਾਦ ਵੇਲੇ ਵਿੱਚ ਨਹੀਂ ਸੀ। ਜਿੱਥੋਂ ਤੱਕ ਮੈਂ ਦੇਖਿਆ, ਵੀਡੀਓ ਦੇਖੀ ਗਈ ਹੈ। ਉਹ ਜੋ ਵੀਡੀਓ ਹੋਈ ਹੈ, ਵਾਇਰਲ ਹੋਈ ਹੈ, ਉਹ ਮਤਲਬ ਬਹੁਤ ਦੂਰ ਤੱਕ ਇਹ ਬਦਨਾਮੀ ਵਾਲੀ ਗੱਲ ਵੀ ਹੈ ਨਗਰ ਨੂੰ। ਇਹਨਾਂ ਦਿਨਾਂ ਦੇ ਵਿੱਚ ਨਹੀਂ ਹੋਣਾ ਚਾਹੀਦਾ ਸੀ। ਚਲੋ ਸੰਗਤ ਨੇ ਸਾਰਿਆਂ ਨੇ ਇਕੱਤਰ ਹੋ ਕੇ ਵਿਵਾਦ ਨੂੰ ਸੁਲਝਾ ਲਿਆ ਤੇ ਅੱਗੇ ਤੋਂ ਕੋਈ ਕਿਸੇ ਤਰ੍ਹਾਂ ਮਤਭੇਦ ਨਹੀਂ। ਬਾਬਾ ਜੀ ਨਾਲ ਵੀ ਇੱਕ ਵਿਚਾਰ ਹੋਈ ਹੈ, ਪਹਿਲਾਂ ਵੀ ਗੱਲਬਾਤ ਹੁੰਦੀ ਰਹਿੰਦੀ ਹੈ। ਅੱਗੇ ਤੋਂ ਅਸੀਂ ਇਹੋ ਜਿਹੀ ਘਟਨਾ ਨੂੰ ਨਹੀਂ ਅੰਜਾਮ ਆਉਣ ਦੇਵਾਂਗੇ ਕਿਸੇ ਤਰ੍ਹਾਂ। ਸਾਰਿਆਂ ਨੂੰ।